ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਣੀ ਗਾਂ ਸੂਈ ਆ, ਵੱਛੀ ਦਿੱਤੀ ਆ ਉਹਨੇ। ਟਾਈਮ ਹੈਗਾ ਅੱਜ ਸੋਮਵਾਰ ਦੀ ਰਾਤ ਆ, 9:30 ਦਾ, 9:30 ਸੂ ਪਈ ਆ। ਉਹ ਵੱਛੀ ਆ ਸਾਡੀ ਛੋਟੀ ਜੀ। ਆਪਾਂ ਨੇ ਮਿੱਠਾ ਚੱਕ ਦਿੱਤਾ ਹੈ। ਖਾ ਲਾ, ਖਾ ਲਾ, ਗੁੜ ਖਾ ਲਾ। ਥੋੜ੍ਹਾ ਜਿਹਾ ਗੁੜ ਲੈ ਲਿਆ, ਥੋੜ੍ਹੀ ਜਿਹੀ ਕਣਕ ਆ, ਆਪਾਂ ਗਾਂ ਨੂੰ ਧਰ ਦਾਂਗੇ ਹੁਣ। ਥੋੜ੍ਹਾ ਜਿਹਾ ਗੁੜ ਤੇ ਥੋੜ੍ਹੀ ਜਿਹੀ ਕਣਕ ਰੱਖੀ, ਇਹਦੇ ਨਾਲ ਜੇਰ ਛੇਤੀ ਪੈ ਜਾਂਦੀ ਹੈ, ਤਾਂ ਕਰਕੇ ਥੋੜ੍ਹੀ ਥੋੜ੍ਹੀ ਰੱਖੀ ਹੈ ਇਹਨਾਂ ਨੂੰ। ਥੋੜ੍ਹਾ ਜਿਹਾ ਗੁੜ ਪਾਤਾ ਤੇ ਥੋੜ੍ਹੀ ਜਿਹੀ ਕਣਕ ਪਾਤੀ। ਜਮੇ ਹੀ ਆਪਦੀ ਮਾਂ ਤੇ ਗਈ ਆ। ਦੇਖੋ, ਫੁੱਲ ਇਹਦੇ ਵੀ ਆ ਤੇ ਉਹਦੇ ਵੀ ਆ, ਉਹਦੇ ਵੀ ਆ।